ਇਹ ਤਸਵੀਰਾਂ Canada ਦੀ ਸੰਸਦ ਹਾਊਸ ਆਫ ਕਾਮਨਜ਼ ਦੀਆਂ ਨੇ। ਇੱਥੇ ਭਾਰਤੀ ਮੂਲ ਦੇ ਕੈਨੇਡੀਅਨ ਨਾਗਰਿਕ Hardeep Singh Nijjar ਲਈ ਸੰਸਦ ਵਿੱਚ ਮੌਨ ਧਾਰਿਆ ਗਿਆ। ਤਮਾਮ ਮੈਂਬਰਾਂ ਨੇ ਖੜੇ ਹੋ ਕੇ ਕੁਝ ਪਲ ਲਈ ਮੌਨ ਧਾਰਿਆ। ਨਿੱਝਰ ਨੂੰ ਪਿਛਲੇ ਸਾਲ ਅਠਾਰਾਂ ਜੂਨ ਨੂੰ ਅਣਪਛਾਤੇ ਲੋਕਾਂ ਨੇ ਸਰੀ ਦੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਅਜਿਹੇ 'ਚ ਨਿੱਝਰ ਨੂੰ death anniversary ਤੇ ਕੈਨੇਡੀਅਨ ਸੰਸਦ ਵਿੱਚ ਯਾਦ ਕੀਤਾ ਗਿਆ। ਨਿੱਝਰ ਦੇ ਕਤਲ ਨੂੰ ਲੈ ਕੇ ਕੈਨੇਡੀਅਨ ਪ੍ਰਧਾਨ ਮੰਤਰੀ Justin Trudeau ਦੇ ਇਲਜ਼ਾਮਾਂ ਬਾਅਦ ਭਾਰਤ ਅਤੇ Canada 'ਚ ਸਬੰਧ ਵਿਗੜ ਗਏ ਸਨ, ਜੋ ਹਾਲੇ ਤੱਕ ਲੀਹ ਤੇ ਨਹੀਂ ਆਈ। ਹਾਲਾਂਕਿ ਇਟਲੀ ਵਿੱਚ ਜੀ ਸੱਤ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ Justin Trudeau ਅਤੇ ਭਾਰਤ ਦੇ ਪੀਐਮ Narendra Modi ਵਿਚਾਲੇ ਮੁਲਾਕਾਤ ਹੋਈ ਸੀ। Canada ਵਿੱਚ ਨਿੱਝਰ ਦੇ ਕਤਲ ਮਾਮਲੇ 'ਚ ਕਈ ਭਾਰਤੀ ਮੂਲ ਦੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਭਾਰਤ ਇਸ ਕਤਲਕਾਂਡ ਵਿੱਚ ਹੱਥ ਹੋਣ ਤੋਂ ਸਾਫ਼ ਇਨਕਾਰ ਕਰ ਚੁੱਕਿਆ ਹੈ।